ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਪੋਹ, ਉਹ ਦਿਨ ਜੋ ਸਿੱਖ ਸਿੱਖੀ ਸਿਧਾਂਤਾਂ ਤੋਂ ਨਾ ਤਿੜਕਣ ਦੀ ਪ੍ਰੇਰਨਾ ਸਾਰੇ ਹੀ ਸਿੱਖਾਂ ਨੂੰ ਦਿੰਦਾ ਹੈ। ਬਾਰਾਂ ਪੋਹ ਉਹ ਦਿਨ ਹੈ ਜਿਸ ਦਿਨ ਗੁਰੂ ਦੇ ਛੋਟੇ ਲਾਲ ਸਾਹਿਬਜ਼ਾਦਿਆਂ ਨੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਜੋ ਸ਼ਬਦਾਂ ਦਾ ਇਸਤੇਮਾਲ ਕੀਤਾ, ਸ਼ਾਇਦ ਉਹ ਸ਼ਬਦ ਸਾਨੂੰ ਸਾਰੇ ਹੀ ਸਿੱਖਾਂ ਨੂੰ ਸੁਣਨੇ ਬੜੇ ਜ਼ਰੂਰੀ ਨੇ। ਅੱਜ ਜਿਵੇਂ ਸਾਡਾ ਮਨ ਤਿੜਕ ਜਾਂਦਾ ਹੈ, ਸਿੱਖੀ ਸਿਧਾਂਤਾਂ ਤੋਂ ਪਰਾਂ ਹੋ ਕੇ ਕਿਸੇ ਹੋਰ ਸਿਧਾਂਤ ਬਾਰੇ ਜੁੜਨ ਨੂੰ ਜੀ ਕਰਦਾ ਹੈ, ਪਰ ਜੇ ਤੁਸੀਂ ਅੱਜ ਦਾ ਇਤਿਹਾਸ ਸੁਣ ਲਓ, ਸਮਝ ਲਓ, ਤਾਂ ਸ਼ਾਇਦ ਤੁਹਾਡਾ ਸਿੱਖੀ ਸਿਧਾਂਤਾਂ ਦੇ ਨਾਲ ਮੋਹ ਜਿਹੜਾ ਉਹ ਹੋਰ ਗੂੜਾ ਹੋ ਜਾਣਾ। ਬਾਰਾਂ ਪੋਹ ਉਹ ਦਿਨ ਜਿਸ ਦਿਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਦੂਸਰੀ ਵਾਰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਜਦੋਂ ਛੋਟੇ ਸਾਹਿਬਜ਼ਾਦੇ ਉਸ ਕਚਹਿਰੀ ਦੇ ਵਿੱਚ ਪਹੁੰਚੇ ਤਾਂ ਕਚਹਿਰੀ ਦੇ ਵਿੱਚ ਪਹੁੰਚਣ ਦੇ ਸਾਰ ਉਹਨਾਂ ਨੇ ਉੱਚੀ ਦੇਣੇ ਜੈਕਾਰੇ ਲਾਏ ਤੇ ਸਾਰੇ ਪਾਸੇ ਉਹਨਾਂ ਜੈਕਾਰਿਆਂ ਦੇ ਨਾਲ, ਉਹਨਾਂ ਜੈਕਾਰਿਆਂ ਤੋਂ ਬਾਅਦ ਸਰਨਾਟਾ ਛਾ ਗਿਆ। ਫਿਰ ਵਜ਼ੀਰ ਖਾਂ ਰੋਹ ਦੇ ਵਿੱਚ ਆਂਦਾ ਹੋਇਆ ਇਹ ਕਹਿੰਦਾ ਕਿ ਤੁਸੀਂ ਫਿਰ ਵਜ਼ੀਰ ਖਾਂ ਰੋਹ ਦੇ ਵਿੱਚ ਆਂਦਾ ਹੋਇਆ ਇਹ ਕਹਿੰਦਾ ਕਿ ਤੁਸੀਂ ਇਸਲਾਮ ਕਬੂਲ ਕਰ ਲਿਓ। ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ ਤੇ ਬੜੇ ਡਰਾਵੇ ਦਿੱਤੇ ਜਾਂਦੇ ਨੇ ਅੱਜ ਦੇ ਦਿਨ, ਪਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਉਸ ਭਰੀ ਕਚਹਿਰੀ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਪਹਿਲਾਂ ਹੀ ਆਪਣਾ ਫੈਸਲਾ ਸੁਣਾ ਚੁੱਕੇ ਹਾਂ, ਤੁਸੀਂ ਬਾਰ-ਬਾਰ ਉਹੀ ਗੱਲਾਂ ਰਿਪੀਟ ਕਰਕੇ ਸਾਡੇ ਤੱਕ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰਿਓ, ਅਸੀਂ ਪਹਿਲਾਂ ਹੀ ਆਪਣਾ ਫੈਸਲਾ ਜਿਹੜਾ ਉਹ ਤੁਹਾਨੂੰ ਸੁਣਾ ਚੁੱਕੇ ਹਾਂ।
ਵਜ਼ੀਰ ਖਾਨ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਤੁਹਾਡਾ ਅੱਗੇ ਜਿਹਦੇ ਤੁਸੀਂ ਚੇਲੇ ਚੱਕ ਰਹੇ ਹੋ, ਉਹ ਔਰੰਗਜ਼ੇਬ, ਉਹਨੇ ਸਾਡੇ ਦਾਦੇ ਅੱਗੇ ਵੀ ਇਹੀ ਸ਼ਰਤ ਰੱਖੀ ਸੀ, ਇਹੀ ਕਿਹਾ ਸੀ। ਸਾਡੇ ਦਾਦੇ ਨੂੰ ਵੀ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਇਸਲਾਮ ਕਬੂਲ ਕਰ ਲਿਓ। ਸਾਡੇ ਦਾਦਾ ਦਾਦਾ ਜੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਔਰੰਗਜ਼ੇਬ ਦੇ ਉਸ ਫੈਸਲੇ ਨੂੰ, ਉਸ ਔਰੰਗਜ਼ੇਬ ਦੀ ਉਸ ਸ਼ਰਤ ਨੂੰ ਵੀ ਨਕਾਰ ਦਿੱਤਾ ਸੀ, ਅੱਜ ਅਸੀਂ ਵੀ ਉਸੇ ਲਾਈਨ ਦੇ ਉੱਤੇ, ਉਸੇ ਲਾਈਨਾਂ ਦੇ ਉੱਤੇ, ਉਸੇ ਵਿਚਾਰ ਨੂੰ, ਉਸੇ ਸਿਧਾਂਤ ਦੀ ਪਹਿਰੇਦਾਰੀ ਕਰਦੇ ਹੋਏ ਅੱਜ ਅਸੀਂ ਵੀ ਉਹੀ ਗੱਲਾਂ ਤੁਹਾਨੂੰ ਕਹਿ ਰਹੇ ਹਾਂ ਕਿ ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ। ਸਾਡਾ ਆਪਣਾ ਧਰਮ ਨਿਰਾਲਾ ਏ, ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ, ਅਸੀਂ ਕਿਸੇ ਦੂਸਰੇ ਧਰਮ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡਾ ਧਰਮ ਕਬੂਲੋ। ਅਨੇਕਾਂ ਤਰ੍ਹਾਂ ਦੇ ਲਾਲਚ ਵਜ਼ੀਰ ਖਾਨ ਨੇ ਗੁਰੂ ਲਾਲਾ ਨੂੰ ਦਿੱਤੇ ਕਿ ਔਰੰਗਜ਼ੇਬ ਤੁਹਾਨੂੰ ਤੁਹਾਡਾ ਰਾਜ ਦਊਗਾ, ਤੁਸੀਂ ਖੁਸ਼ੀ ਦੇ ਨਾਲ ਆਪਣਾ ਰਾਜ ਪਾਠ ਚਲਾਇਓ। ਉਹਨੇ ਇਹ ਵੀ ਦੱਸਿਆ ਕਿ ਤੁਹਾਡੇ ਭਰਾ ਜਿਹੜੇ ਨੇ, ਵੱਡੇ ਭਰਾ ਜੰਗ ਦੇ ਵਿੱਚ ਮਾਰੇ ਗਏ ਨੇ ਤੇ ਤੁਹਾਡਾ ਪਿਤਾ ਵੀ ਮਾਰਿਆ ਗਿਆ ਤੇ ਤੁਹਾਡਾ ਸਿੰਘ ਜਿਹੜੇ ਨੇ ਉਹ ਵੀ ਖਤਮ ਹੋ ਚੁੱਕੇ ਨੇ, ਤੁਸੀਂ ਹੀ ਰਹਿ ਗਏ ਹੋ, ਤੁਸੀਂ ਹੀ ਬਾਕੀ ਹੋ, ਬਾਕੀ ਜਿਹੜੇ ਸਿੰਘ ਰਹਿ ਗਏ ਉਹਨਾਂ ਨੂੰ ਵੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਪਰ ਇਹਨਾਂ ਗੱਲਾਂ ਤੋਂ ਵੀ ਛੋਟੇ ਗੁਰਲਾਲ, ਛੋਟੇ ਸਾਹਿਬਜ਼ਾਦੇ ਇਹਨਾਂ ਗੱਲਾਂ ਤੋਂ ਵੀ ਨਾ ਡਰੇ। ਉਹ ਕਹਿੰਦੇ ਇਹ ਹੋ ਨਹੀਂ ਸਕਦਾ, ਅਸੀਂ ਜਦੋਂ ਤੱਕ ਸਾਡੇ ਅੰਦਰ ਸਵਾਸ ਬਾਕੀ ਨੇ ਅਸੀਂ ਜ਼ੁਲਮ ਦਾ ਟਾਕਰਾ ਕਰਾਂਗੇ। ਇਹਨਾਂ ਸਾਰੀਆਂ ਗੱਲਾਂ ਦੇ ਨਾਲ ਸਿੱਖੀ ਸਿਧਾਂਤਾਂ ਦੇ ਉੱਤੇ ਚੱਲਦਿਆਂ ਉਹਨਾਂ ਨੇ ਆਪਣਾ ਫੈਸਲਾ ਸੁਣਾਇਆ। ਅੱਜ ਦੀ ਇਸ ਕਚਹਿਰੀ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਂ, ਜਿਹੜਾ ਕਿ ਮਲੇਰਕੋਟਲੇ ਦਾ ਨਵਾਬ ਸੀ, ਉਹ ਵੀ ਅੱਜ ਮੌਜੂਦ ਸੀ, ਕਿਉਂਕਿ ਗਿਆਰਾਂ ਪੋਹ ਨੂੰ ਉਹਨਾਂ ਨੂੰ ਸੁਨੇਹਾ ਲੱਗਿਆ ਸੀਗਾ ਕਿ ਬਾਰਾਂ ਪੋਹ ਨੂੰ ਤੁਸੀਂ ਵੀ ਕਚਹਿਰੀ ਦੇ ਵਿੱਚ ਸ਼ਾਮਿਲ ਹੋਏ ਹੋ। ਤਾਂ ਵਜ਼ੀਰ ਖਾਂ ਨਵਾਬ ਸ਼ੇਰ ਮੁਹੰਮਦ ਖਾਂ ਨੂੰ ਇਹ ਕਹਿਣ ਲੱਗਿਆ ਕਿ ਤੁਹਾਡੇ ਭਰਾ ਤੇ ਤੁਹਾਡੇ ਭਤੀਜੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰੇ ਗਏ ਨੇ, ਤੇ ਤੁਸੀਂ ਉਹਨਾਂ ਦਾ ਬਦਲਾ ਇਹਨਾਂ ਛੋਟੇ ਉਹਨਾਂ ਦੇ ਪੁੱਤਰਾਂ ਤੋਂ ਲੈ ਸਕਦੇ ਹੋ। ਇਹ ਪੁੱਤਰ ਹੁਣ ਤੁਹਾਡੇ ਹਵਾਲੇ ਨੇ, ਤੁਸੀਂ ਜੋ ਫਤਵਾ ਇਹਨਾਂ ਨੂੰ ਦੇ ਦਿਓਗੇ ਸਾਡੇ ਲਈ ਉਹ ਮਨਜ਼ੂਰ ਹੋਊਗਾ। ਤਾਂ ਅੱਗੋਂ ਸ਼ੇਰ ਮੁਹੰਮਦ ਖਾਂ ਨੇ ਵੀ ਹਾਂ ਦਾ ਨਾਰਾ ਮਾਰਿਆ। ਵਜ਼ੀਰ ਖਾਨ ਨੂੰ ਇਹ ਕਿਹਾ ਕਿ ਵਜ਼ੀਰ ਖਾਨ ਜੀ, ਤੁਸੀਂ ਗਲਤ ਕਰ ਰਹੇ ਹੋ। ਜੇ ਤੁਸੀਂ ਮੇਰੀ ਦੁਸ਼ਮਣੀ ਇਸ ਤਰੀਕੇ ਦੇ ਨਾਲ ਕੱਢਣ ਦੀ ਲਈ ਮੈਨੂੰ ਉਕਸਾ ਰਹੇ ਹੋ, ਇਹ ਸਰਾਸਰ ਗਲਤ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਜਿਹੜੀ ਦੁਸ਼ਮਣੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ, ਉਹ ਸਿੰਘਾਂ ਦੇ ਨਾਲ ਹੈ। ਇਹ ਵੀ ਕਿਹਾ ਗਿਆ ਕਿ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦਾ ਉਹ ਨਵਾਬ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਸਿੰਘਾਂ ਦਾ ਪੱਕਾ ਵੈਰੀ ਸੀ। ਪਰ ਨਵਾਬ ਜੀ ਨੇ ਉਸ ਮੌਕੇ ਇਹ ਕਿਹਾ ਕਿ ਮੇਰਾ ਗੁਰੂ ਗੋਬਿੰਦ ਸਿੰਘ ਜੀ ਨਾਲ ਤੇ ਸਿੰਘਾਂ ਦੇ ਨਾਲ ਵੈਰ ਜ਼ਰੂਰ ਹੈ, ਪਰ ਮੈਂ ਵੈਰ ਉਹਨਾਂ ਦੇ ਪੁੱਤਰਾਂ ਤੋਂ ਨਹੀਂ ਕੱਢਾਂਗਾ। ਇਹ ਛੋਟੇ-ਛੋਟੇ ਲਾਲਾਂ ਕੋਲੋਂ ਮੈਂ ਉਹਨਾਂ ਦਾ ਬਦਲਾ ਨਹੀਂ ਲੈ ਸਕਦਾ। ਮੈਂ ਬਦਲਾ ਲਵਾਂਗਾ ਗੁਰੂ ਗੋਬਿੰਦ ਸਿੰਘ ਤੋਂ, ਗੁਰੂ ਗੋਬਿੰਦ ਸਿੰਘ ਜੀ ਤੋਂ, ਉਹ ਵੀ ਜੰਗ ਦੇ ਮੈਦਾਨ ਦੇ ਵਿੱਚ, ਕਿਉਂਕਿ ਮੇਰੇ ਭਰਾ ਤੇ ਮੇਰੇ ਭਤੀਜੇ ਜੰਗ ਦੇ ਮੈਦਾਨ ਦੇ ਵਿੱਚ ਜਿਹੜੇ ਉਹ ਮਾਰੇ ਗਏ ਨੇ, ਮੈਂ ਜੰਗ ਦੇ ਮੈਦਾਨ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਦਲਾ ਲਵਾਂਗਾ। ਤਾਂ ਸ਼ੇਰ ਮੁਹੰਮਦ ਖਾਂ ਨਵਾਬ ਮਲੇਰਕੋਟਲਾ ਨੇ ਵਜ਼ੀਰ ਖਾਨ ਨੂੰ ਇਹ ਵੀ ਕਿਹਾ ਕਿ ਜੇ ਤੂੰ ਇਹ ਪੁੱਤਰਾਂ ਦੇ ਨਾਲ ਇਹ ਗੱਲ, ਇਹ ਜੇ ਕੰਮ ਕੀਤਾ, ਇਹਨਾਂ ਨੂੰ ਸਜ਼ਾਵਾਂ ਦਿੱਤੀਆਂ, ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ, ਤਾਂ ਇਹ ਇਸਲਾਮ ਕਦੇ ਵੀ ਕਬੂਲ ਨਹੀਂ ਕਰੂਗਾ ਔਰ ਇਸ ਦੇ ਨਾਲ ਮੁਗਲ ਸਲਤਨਤ ਦੀ ਜਿਹੜੀ ਚਾਰੇ ਪਾਸੇ ਬਦਨਾਮੀ ਬੜੀ ਹੋਵੇਗੀ। ਅਸੀਂ ਇਸਲਾਮ ਨੂੰ ਧੱਕੇ ਨਾਲ ਜਿਹੜਾ ਕਿਸੇ ਤੇ ਲਾਗੂ ਨਹੀਂ ਕਰ ਸਕਦੇ। ਉਹਨਾਂ ਨੇ ਇਹ ਗੱਲ ਸਮਝਾਈ ਵਜ਼ੀਰ ਖਾਨ ਨੂੰ, ਪਰ ਵਜ਼ੀਰ ਖਾਨ ਇਹ ਮੰਨ ਚੁੱਕਿਆ ਸੀ ਕਿ ਉਹਨੇ ਇਹ ਫਤਵਾ ਜਿਹੜਾ ਮੌਤ ਦਾ ਫਤਵਾ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਦੇਣਾ ਹੀ ਦੇਣਾ। ਕਿਉਂ? ਕਿਉਂਕਿ ਉਹਦੇ ਵਿੱਚ ਕਮੀਨਗੀ ਸੁੱਚਾ ਨੰਦ ਦੀ ਵੀ ਬਹੁਤ ਸੀ। ਸੁੱਚਾ ਨੰਦ, ਜਿਹਨੂੰ ਮੈਂ ਸੁੱਚਾ ਨੰਦ ਨਹੀਂ ਕਹਾਂਗਾ, ਉਹ ਝੂਠਾ ਨੰਦ ਜਿਹਨੇ ਕੌਮ ਦਾ ਬੜਾ ਨੁਕਸਾਨ ਕੀਤਾ। ਉਹਨੇ ਹੀ ਵਜ਼ੀਰ ਖਾਨ ਦੇ ਕੰਨ ਭਰੇ, ਇਹ ਕਿਹਾ ਕਿ ਇਹ ਸਪੋਲੀਏ ਨੇ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਨਾਗ ਬਣਨਗੇ ਤੇ ਆਪਾਂ ਨੂੰ ਹੀ ਡਸਣਗੇ। ਅੱਜ ਤੁਹਾਡੇ ਹੱਥ ਦੇ ਵਿੱਚ ਨੇ, ਅੱਜ ਹੀ ਇਹਨਾਂ ਨੂੰ ਖਤਮ ਕਰ ਦਿਓ, ਨਹੀਂ ਤਾਂ ਇਹ ਸਾਡੇ ਲਈ ਇੱਕ ਨਵਾਂ ਜਿਹੜਾ ਇੱਕ ਨਵਾਂ ਜਿਹੜਾ ਸਾਡੇ ਲਈ ਦੁਸ਼ਮਣ ਜਿਹੜਾ ਉਹ ਅੱਗੇ ਜਾ ਕੇ ਬਣੇਗਾ ਤੇ ਜਿਹਦੇ ਨਾਲ ਟਾਕਰਾ ਕਰਨਾ ਸਾਨੂੰ ਔਖਾ ਹੋ ਜਾਣਾ। ਅੱਜ ਆਪਣੇ ਹੱਥ ਨੇ, ਅੱਜ ਹੀ ਇਹਨਾਂ ਨੂੰ ਖਤਮ ਕਰ ਦਿਓ। ਤਾਂ ਵਜ਼ੀਰ ਖਾਨ ਨੇ ਸੁੱਚਾ ਨੰਦ ਦੀ ਇਸ ਗੱਲ ਨੂੰ ਸੁਣ ਕੇ ਕਿਹਾ ਕਿ ਸੁੱਚਾ ਨੰਦ, ਮੈਂ ਅੱਜ ਹੋਰ ਕਿਸੇ ਦੀ ਨਹੀਂ ਮੰਨਾਂਗਾ, ਅੱਜ ਮੈਂ ਤੇਰੀ ਮੰਨਾਂਗਾ ਤੇ ਤੂੰ ਜਿਵੇਂ ਕਹਿ ਰਿਹਾ ਮੈਂ ਉਸ ਇਹਨਾਂ ਨੂੰ ਸਜ਼ਾ ਜ਼ਰੂਰ ਦੇਵਾਂਗਾ। ਮੈਂ ਇਹਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਪੁੱਤਰਾਂ ਨੂੰ ਖਤਮ ਜ਼ਰੂਰ ਕਰਾਂਗਾ।
ਵਜ਼ੀਰ ਖਾਂ ਫਿਰ ਕਾਜ਼ੀ ਨੂੰ ਕਹਿਣ ਲੱਗੇ ਕਿ ਫਤਵਾ ਸੁਣਾਇਆ ਜਾਵੇ, ਤਾਂ ਉਹ ਕਾਜ਼ੀ, ਉਹ ਜਿਹਨੇ ਇਸਲਾਮ ਦੀ ਤੇ ਉਸ ਧਰਮ ਦੀ ਰੱਖਿਆ ਕਰਨੀ ਹੁੰਦੀ ਹੈ ਤੇ ਉਹਨੇ ਦੱਸਣਾ ਕਿ ਕੀ ਸਹੀ ਹੈ, ਕੀ ਗਲਤ ਹੈ। ਇਸਲਾਮ ਦਾ ਕਾਨੂੰਨ ਵੀ ਇਹ ਨਹੀਂ ਸੀ ਕਹਿੰਦਾ ਕਿ ਛੋਟੇ-ਛੋਟੇ ਪੁੱਤਰਾਂ ਨੂੰ ਜਿਨ੍ਹਾਂ ਦਾ ਜਿਨ੍ਹਾਂ ਨੇ ਮਤਲਬ ਕਿਸੇ ਤਰ੍ਹਾਂ ਦੀ ਕੋਈ ਇਸਲਾਮ ਦੇ ਅਗੇਂਸਟ ਜਾਂ ਕੋਈ ਜੰਗ ਵੀ ਸੀ ਨਹੀਂ ਸੀ ਲੜੀ, ਉਹਨਾਂ ਪੁੱਤਰਾਂ ਤੋਂ ਬਦਲਾ ਲਿਆ ਜਾਵੇ। ਇਸਲਾਮ ਵੀ ਇਸ ਗੱਲ ਨੂੰ ਨਹੀਂ ਸੀ ਮੰਨਦਾ। ਪਰ ਉਸ ਕਾਜ਼ੀ ਨੇ ਇਹ ਫਤਵਾ ਦਿੱਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਣਾ ਚਾਹੀਦਾ। ਤਾਂ ਇਹ ਸੁਣ ਕੇ ਸਾਰੇ ਪਾਸੇ ਸਰਨਾਟਾ ਛਾ ਗਿਆ ਕਿ ਛੋਟੇ-ਛੋਟੇ ਗੁਰੂ ਦੇ ਪੁੱਤਰ, ਉਹਨਾਂ ਨੂੰ ਏਡੀ ਵੱਡੀ ਸਜ਼ਾ, ਤੇ ਚਾਰੇ ਪਾਸੇ ਹਾਹਾਕਾਰ ਮਚ ਗਈ। ਤੇ ਵਜ਼ੀਰ ਖਾਂ ਦੀ ਜੋ ਮਾੜੀ ਮੋਟੀ ਜਿਹੜੀ ਹੈਗੀ ਸੀ, ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਉਹ ਖਤਮ ਹੁੰਦੀ ਗਈ, ਕਿਉਂਕਿ ਵਜ਼ੀਰ ਖਾਨ ਨੂੰ ਪਹਿਲਾਂ ਹੀ ਡਰ ਸੀ, ਇਸ ਗੱਲ ਦਾ ਡਰ ਸੀ, ਇਸ ਗੱਲ ਦਾ ਦੁੱਖ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਰੋਹ ਜਿਹੜਾ ਉਹ ਖਤਮ ਕਰ ਦਿੱਤਾ ਹੈ, ਉਹਨਾਂ ਦੀ ਹੋਂਦ ਜਿਹੜੀ ਆ ਉਹ ਖਤਮ ਕਰ ਦਿੱਤੀ ਹੈ। ਇਹਨਾਂ ਸਿੰਘਾਂ ਨੇ ਉਹਨਾਂ ਦਾ ਜਿਹੜਾ ਵੀ ਰੋਹ ਬਣਿਆ ਹੋਇਆ ਸੀ ਇਲਾਕੇ ਦੇ ਵਿੱਚ, ਉਹ ਖਤਮ ਕਰ ਦਿੱਤਾ ਸੀ। ਤੇ ਨਾ ਹੀ ਉਹ ਪਹਾੜੀ ਰਾਜਿਆਂ ਨੂੰ ਮੂੰਹ ਦਿਖਾ ਰਹੇ ਦਿਖਾਣ ਜੋਗੇ ਰਹੇ ਨੇ। ਇਦੋਂ ਵੀ ਕਿ ਉਹਨਾਂ ਦੀ ਔਰੰਗਜ਼ੇਬ ਦੇ ਕੋਲ ਜਾ ਕੇ ਵੀ ਬੜੀ ਬੇਇੱਜ਼ਤੀ ਹੁੰਦੀ ਸੀ। ਇਹ ਸਾਰੀਆਂ ਗੱਲਾਂ ਸੀ ਜੋ ਵਜ਼ੀਰ ਖਾਨ ਨੂੰ ਮਜਬੂਰ ਕਰਦੀਆਂ ਸੀ ਇਸ ਤਰ੍ਹਾਂ ਦੇ ਡਿਸੀਜਨ ਲੈਣ ਦੇ ਲਈ। ਵਜ਼ੀਰ ਖਾਨ ਜਿਹਨੇ ਆਪਣੀ ਮੱਤ ਨੂੰ ਹੱਥ ਨਹੀਂ ਸੀ ਮਾਰਿਆ, ਜਿਹਨੇ ਆਪ ਨਹੀਂ ਸੀ ਸਮਝਿਆ ਕਿ ਮੈਂ ਕੀ ਕਰ ਰਿਹਾ, ਉਹਨਾਂ ਛੋਟੇ ਪੁੱਤਰਾਂ ਨੂੰ ਐਡੀ ਭਿਆਨਕ ਜਿਹੜੀ ਸਜ਼ਾ ਸੁਣਾਈ। ਅੱਗੋਂ ਉਹ ਛੋਟੇ-ਛੋਟੇ ਸਾਹਿਬਜ਼ਾਦੇ ਹੱਸਦੇ ਹੋਏ ਉਹ ਫਤਵੇ ਨੂੰ ਸਵੀਕਾਰ ਕਰ ਲੈਂਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਡਰਾਂਗੇ ਨਹੀਂ, ਅਸੀਂ ਸਿੱਖੀ ਸਿਧਾਂਤਾਂ ਦੇ ਉੱਤੇ ਚੱਲਣ ਵਾਲੇ ਹਾਂ, ਅਸੀਂ ਆਪਣੇ ਦਾਦੇ ਤੇ ਬਾਪ ਵਾਂਗ, ਆਪਣੇ ਦਾਦੇ ਤੇ ਪਿਤਾ ਜੀ ਦੀ ਤਰ੍ਹਾਂ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਬੰਦ-ਬੰਦ ਕਟਾ ਜਾਵਾਂਗੇ, ਪਰ ਸਿੱਖੀ ਨੂੰ ਨਹੀਂ ਤਿਆਗਾਂਗੇ। ਅੱਗੇ ਫਿਰ ਜਦੋਂ ਇਹ ਸਜ਼ਾ ਸੁਣਾਉਣ ਤੋਂ ਬਾਅਦ ਅਗਲੀ ਗੱਲ ਆਪਾਂ ਕਰਦੇ ਹਾਂ ਕਿ ਠੰਡੀ ਬੁਰਜ ਦੀ ਆਖਰੀ ਰਾਤ ਸੀ ਇਹ। ਬਾਰਾਂ ਪੋਹ ਠੰਡੇ ਬੁਰਜ ਦੀ ਆਖਰੀ ਰਾਤ, ਜਦੋਂ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰੀ ਦੀ ਗੁਜਰੀ ਜੀ ਦੇ ਕੋਲ ਠੰਡੇ ਬੁਰਜ ਦੇ ਵਿੱਚ ਪਹੁੰਚੇ ਤਾਂ ਬੜੇ ਚਾਈਂ ਚਾਈਂ ਮਾਤਾ ਗੁਜਰੀ ਜੀ ਨੂੰ, ਆਪਣੀ ਦਾਦੀ ਜੀ ਨੂੰ ਇਹ ਗੱਲਾਂ ਦੱਸੀਆਂ ਕਿ ਅਸੀਂ ਇਸ ਤਰ੍ਹਾਂ ਦੀ ਜਿਹੜੀ ਗੱਲ ਉੱਥੇ ਕਰਕੇ ਆਏ ਹਾਂ, ਅਸੀਂ ਵੀ ਸਾਡੇ ਦਾਦੇ ਜੀ ਦਾਦਾ ਜੀ ਤੇ ਸਾਡੇ ਪਿਤਾ ਜੀ ਵਾਂਗ ਅਸੀਂ ਵੀ ਸਿੱਖੀ ਸਿਧਾਂਤਾਂ ਦੇ ਉੱਤੇ ਚੱਲੇ ਹਾਂ। ਅੱਜ ਅਸੀਂ ਵੀ ਸਿੱਖੀ ਦੇ ਇਸ ਵੱਡੇ ਇਮਤਿਹਾਨ ਦੇ ਵਿੱਚੋਂ ਪਾਸ ਹੋਏ ਹਾਂ ਤੇ ਚੰਗੇ ਨੰਬਰ ਲੈ ਕੇ ਦਾਦੀ ਮਾਂ ਤੁਹਾਡੇ ਕੋਲ ਪਹੁੰਚੇ ਹਾਂ। ਤਾਂ ਮਾਤਾ ਗੁਜਰੀ ਜੀ ਵਿਰਾਗ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ। ਤਾਂ ਬੱਚੇ ਦੱਸਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀ ਸਜ਼ਾ ਸੁਣਾਈ ਗਈ ਹੈ, ਮੌਤ ਦੀ ਸਜ਼ਾ ਸੁਣਾਈ ਗਈ ਹੈ ਤੇ ਅਸੀਂ ਬੜੇ ਖੁਸ਼ ਹਾਂ। ਅਸੀਂ ਵੀ ਹੁਣ ਆਪਣੇ ਦਾਦਾ ਜੀ ਨੂੰ ਉਸ ਜਹਾਨ ਦੇ ਵਿੱਚ ਜਾ ਕੇ ਮਿਲਣ ਲੱਗੇ। ਇਹ ਆਖਰੀ ਰਾਤ ਸੀ ਗੁਰੂ ਪਰਿਵਾਰ ਦੀ, ਇਹ ਆਖਰੀ ਰਾਤ ਇਕੱਠਿਆਂ ਸੀ। ਇਹ ਤੋਂ ਬਾਅਦ ਉਹ ਸਵਰਗਾਂ ਦੇ ਵਿੱਚ ਇਕੱਠੇ ਹੋਣਗੇ। ਤਾਂ ਪੌੜੀਆਂ ਦੇ ਵਿੱਚੋਂ ਥਮ ਥਮ ਦੀ ਆਵਾਜ਼ ਆਉਂਦੀ ਹੈ। ਮੋਤੀ ਰਾਮ ਮਹਿਰਾ ਜੀ ਵਿਰਾਗਮਈ ਮਾਹੌਲ ਦੇ ਵਿੱਚ ਅੰਦਰ ਵੜਦੇ ਨੇ ਤੇ ਛੋਟੇ ਲਾਲਾਂ ਲਈ ਤੇ ਮਾਤਾ ਗੁਜਰੀ ਜੀ ਦੇ ਲਈ ਦੁੱਧ ਲੈ ਕੇ ਆਉਂਦੇ ਨੇ, ਗਰਮ ਗਰਮ ਦੁੱਧ ਲਿਆ ਕੇ ਦਿੰਦੇ ਨੇ। ਤਾਂ ਗੁਜਰੀ ਮਾਤਾ ਗੁਜਰੀ ਜੀ ਕੋਲ ਅੱਗੋਂ ਬਾਬਾ ਮੋਤੀ ਰਾਮ ਮਹਿਰਾ ਜੀ ਗੱਲ ਕਰਦੇ ਨੇ ਕਿ ਮੇਰਾ ਚਿੱਤ ਨਹੀਂ ਕਰਦਾ ਤੁਹਾਡੇ ਤੋਂ ਵਿਛੋੜਾ ਲੈਣ ਦੇ ਲਈ, ਅੱਖਾਂ ਦੇ ਵਿੱਚੋਂ ਹੰਝੂ ਨੇ। ਤਾਂ ਮਾਤਾ ਗੁਜਰੀ ਗੁਜਰੀ ਜੀ ਉਹਨਾਂ ਦੇ ਸਿਰ ਪਲੋਸਦੇ ਇਹ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਵੱਡੀ ਸੇਵਾ ਕੀਤੀ ਹੈ, ਰਹਿੰਦੇ ਯੁੱਗ ਤੱਕ ਤੁਹਾਡੀ ਇਹ ਸੇਵਾ ਜਿਹੜੀ ਆ ਉਹ ਚੇਤੇ ਰਹੂਗੀ, ਅਸੀਂ ਵੀ ਯਾਦ ਰੱਖਾਂਗੇ। ਉਸ ਵਿਰਾਗਮਈ ਰਾਤ, ਉਹ ਸਮਾਂ ਬੜਾ ਹੀ ਦਰਦਨਾਕ ਸੀ। ਇਹ ਦਿਨ ਬਾਰਾਂ ਪੋਹ ਦਾ ਦਿਨ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਸਿੱਖੀ ਸਿਧਾਂਤਾਂ ਦੇ ਲਈ ਬੜੀ ਵੱਡੀ ਜਿਹੜਾ ਬੜਾ ਵੱਡਾ ਜਿਹੜਾ ਹੈ ਇਤਿਹਾਸਿਕ ਦਿਨ ਹੋ ਜਾਂਦਾ ਹੈ। ਇਹ ਦਿਨ ਸਾਨੂੰ ਸਿਖਾਉਂਦਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤਾਂ ਦੇ ਨਾਲ ਜੁੜ ਕੇ ਰਹਿਣਾ।
ਸਿੱਖੀ ਸਿਧਾਂਤ ਜੋ ਸਾਨੂੰ ਬੜਾ ਕੁਝ ਸਿਖਾਉਂਦੇ ਨੇ, ਅਸੀਂ ਪਤਾ ਨਹੀਂ ਕਿਉਂ ਇਹਨਾਂ ਸਿਧਾਂਤਾਂ ਤੋਂ ਪਰੇ ਹੋ ਰਹੇ ਹਾਂ। ਸੋ ਬਾਰਾਂ ਪੋਹ ਦੀਆਂ ਇੰਨੀਆਂ ਕੁ ਗੱਲਾਂ ਸੀ। ਅਗਲੀ ਗੱਲ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।